ਇਸ ਵਕਤ ਪੰਜਾਬ ਤੇ ਲਗਾਤਾਰ ਕੁਦਰਤੀ ਆਫਤ ਪੈ ਰਹੀ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਹੜ੍ਹ ਆਏ ਹੋਏ ਸਨ ਅਤੇ ਉਸ ਤੋਂ ਬਾਅਦ ਇਸ ਵਾਰ ਜਿਹੜੀ ਹੈਗੀ ਆ ਦੂਰੀ ਮਾਰ ਕਿਸਾਨਾਂ ਦੇ ਪਈ ਆ, ਕਿਉਂਕਿ ਹੜ੍ਹਾਂ ਦੇ ਕਾਰਨ ਕਿਸਾਨਾਂ ਦਾ ਕਾਫੀ ਨੁਕਸਾਨ ਹੋਇਆ ਤੇ ਜਿਹੜੀ ਫਸਲ ਆ ਜਿਨ੍ਹਾਂ ਏਰੀਆ ਵਿੱਚ ਬਚੀ ਹੋਈ ਸੀ, ਉਹ ਜਦੋਂ ਬੀਤੇ ਦਿਨ ਦੀ ਬਾਰਿਸ਼ ਪਈ ਆ, ਤੇਜ਼ ਹਨੇਰੀ ਹੋਈ ਆ, ਉਹਦੇ ਨਾਲ ਵਿਛ ਗਈ ਆ। ਤੇ ਹੋਰ ਜਿਹੜੀ ਮਾਰ ਪਈ ਆ, ਜਿਹੜੀ ਫਸਲ ਆ ਖੇਤਾਂ ਤੋਂ ਕੱਟ ਕੇ ਜਿਹੜੀ ਫਸਲ ਮੰਡੀ ਵਿੱਚ ਲਿਆਂਦੀ ਗਈ ਹੈ, ਮੰਡੀ ਦੇ ਵਿੱਚ ਬਾਰਿਸ਼ ਨਾਲ ਜਿਹੜਾ ਹੈਗਾ ਉਹ ਹੋਰ ਨੁਕਸਾਨ ਹੋ ਰਿਹਾ। ਤਸਵੀਰਾਂ ਦਿਖਾਉਣੇ ਆ ਤੁਹਾਨੂੰ ਫਰੀਦਕੋਟ ਦੀ ਅਨਾਜ ਮੰਡੀ ਦੀਆਂ, ਜਿੱਥੇ ਝੋਨੇ ਦੀ ਆਮਦ ਸ਼ੁਰੂ ਹੋ ਚੁੱਕੀ। ਹਾਲਾਂਕਿ ਪੂਰੀ ਆਮਦ ਨਹੀਂ ਸ਼ੁਰੂ ਹੋਈ, ਪਰ ਝੋਨੇ ਦੀ ਆਮਦ ਸ਼ੁਰੂ ਹੋ ਚੁੱਕੀ ਆ, ਤਲਾਈ ਵੀ ਸ਼ੁਰੂ ਹੋ ਚੁੱਕੀ ਹੈ। ਸਰਕਾਰ ਵੱਲੋਂ ਕਿਹਾ ਗਿਆ ਸੀ ਕਿ 17 ਵਾਊਚਰ ਜਿਹੜਾ ਲੈ ਕੇ ਆਉਣ ਕਿਸਾਨ, ਤਾਂ ਜੋ ਉਹਨਾਂ ਨੂੰ ਖੱਜਲ ਖਰਾਬੀ ਇੱਥੇ ਨਾ ਹੋਵੇ, ਪਰ ਬਾਰਿਸ਼ ਹੋਣ ਦੇ ਕਾਰਨ ਜਿੱਥੇ ਜਿਹੜੇ ਗੱਟੇ ਭਰੇ ਹੋਏ ਹਨ ਉਹਨਾਂ ਵਿੱਚ ਵੀ ਸਲਾਬ ਹੋ ਚੁੱਕੀ ਆ, ਬਾਕੀਆਂ ਤੇ ਤਰਪਾਲਾਂ ਪਾਈਆਂ ਗਈਆਂ ਨੇ, ਕਿਉਂਕਿ ਇਸ ਵਾਰ ਜੋ ਲਗਾਤਾਰ ਪੰਜਾਬ ਦੇ ਪਹਿਲਾਂ ਜ਼ਿਕਰ ਕੀਤਾ ਜਿਹੜੀ ਮਾਰ ਪੈ ਰਹੀ ਹੈਗੀ ਆ, ਉਸ ਉੱਪਰ ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਕਿਸਾਨ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਤੁਹਾਡੇ?
ਕੇਵਲ ਸਿੰਘ ਜੀ।
ਕੇਵਲ ਸਿੰਘ ਜੀ, ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਝੋਨਾ ਲੈ ਕੇ ਆਏ ਨੂੰ?
ਚੌਥਾ ਦਿਨ ਹੋ ਗਿਆ ਜੀ।
ਅੱਛਾ ਜੀ, ਤੇ ਹੁਣ ਜਿਵੇਂ ਵੇਖਿਆ ਪਹਿਲਾਂ ਹੜ੍ਹਾਂ ਦੀ ਮਾਰ ਪੈ ਗਈ ਹੈ, ਪਰ ਹੁਣ ਜਿਵੇਂ ਬਾਰਿਸ਼ ਆਈ ਆ, ਝੋਨਾ ਜਿਹੜਾ ਖੇਤਾਂ 'ਚ ਖੜਾ ਉਹ ਵਿਛ ਗਿਆ, ਮੰਡੀ 'ਚ ਲੈ ਕੇ ਆਏ ਹੋ ਤੇ ਮੰਡੀ ਦੇ ਵਿੱਚ ਵੀ ਹੁਣ ਉਹ ਖੁੱਲੇ ਆਸਮਾਨ ਹੇਠਾਂ ਪਿਆ ਹੈਗਾ।
ਹਾਂਜੀ ਹਾਂਜੀ, ਬਹੁਤ ਔਖਾ ਹੈ, ਇੱਥੇ ਹੀ ਭਿੱਜੀ ਜਾਂਦਾ।
ਹਾਂ।
ਇੱਥੇ ਵੀ ਜੇ ਤਾਂ ਹੁਣ ਉਹ ਆਖਦੇ ਵੀ 17 ਮੁਕਤਰ ਤੋਂ ਉੱਤੇ ਹੈ ਤਾਂ ਲੈਂਦੇ ਨਹੀਂ।
ਹੂੰ। ਹੂੰ।
ਉਹ ਸਾਡੀ ਮਜਬੂਰੀ ਹੈ।
ਹਾਂ।
ਇਹ ਜੇ ਅਸੀਂ ਵੱਢ ਕੇ ਨਹੀਂ ਲਿਆਉਂਦੇ ਤਾਂ ਕੋਈ ਮੁਲਾਜ਼ਮ ਆ ਮੁੱਖ ਮੰਤਰੀ ਸਾਹਿਬ ਸਾਡੇ ਜਾਣ ਵੇਖਣ, ਜਹਾਜ਼ ਤੇ ਵੇਖ ਲੈਣ ਕੀ ਹਾਲ ਹੋਇਆ ਪਿਆ।
ਹਾਂ। ਹੂੰ। ਹੂੰ।
ਇਸ ਤੋਂ ਬਾਅਦ ਜਿਹੜੇ ਝੋਨੇ ਆਉਣਗੇ ਪਾਣੀ ਦੇ ਵਿੱਚ ਆਉਣਗੇ ਡਿੱਗੇ, ਕਾਲੇ ਹੋਏ ਆਉਣਗੇ।
ਹੂੰ। ਹੂੰ। ਹੂੰ।
ਲੈਣਾ ਨਾ ਨਾ ਲੈਣਾ ਸਰਕਾਰ ਦੀ ਮਰਜ਼ੀ।
ਜਾਣੀ ਕਿ ਲੱਗਦਾ ਨਹੀਂ ਕਿ ਐਤਕੀ ਵਾਰ ਕੁਦਰਤੀ ਆਫਤ ਆਉਣ ਨਾਲ ਨੁਕਸਾਨ ਦੂਹਰਾ ਕਿ ਤੀਹਰਾ ਹੀ ਕਿਸਾਨ ਦਾ ਜਿਹੜਾ ਆਪਾਂ ਕਹਿ ਦਈਏ ਹੋ ਗਿਆ?
ਅਨਾਜ ਤੇ ਭਾਰੀ ਪੈ ਗਈ ਜੀ, ਅਨਾਜ ਤੇ ਗਰੋਹ ਹੋ ਗਿਆ ਸਮਝੋ, ਜਿਵੇਂ ਆਪਾਂ ਨੇ ਬੰਦੇ ਤੇ ਗਰੋਹ ਪੈ ਗਿਆ, ਅਨਾਜ ਤੇ ਗਰੋਹ ਹੋ ਗਿਆ, ਅਨਾਜ ਕਾ ਸਾਰਾ ਬੇਕਾਰਾ ਹੋ ਚੱਲਿਆ।
ਹੂੰ। ਤੇ ਹੁਣ ਇਹ ਫਿਰ ਵੇਖਿਆ ਜਾਵੇ ਤਾਂ ਇਹ ਚੋਂ ਨਿਕਲਿਆ ਕਿਵੇਂ ਜਾ ਸਕਦਾ? ਇੰਨੀ ਜਿਹੜੀ ਮਾਰ ਪਈ ਹੈ, ਹੁਣ ਝੋਨਾ ਜਿਹੜਾ ਥੱਲੋਂ ਗਿੱਲਾ ਹੋ ਜਾਣਾ, ਮੋਇਸਚਰ ਜਾਂ 17 ਸੀਗਾ ਕਹਿ ਕੇ, ਤੇ ਤੁਹਾਡਾ ਮੋਇਸਚਰ ਕਿੰਨਾ ਆਇਆ ਸੀਗਾ?
ਸਾਡਾ ਆਇਆ ਸੀ 21।
ਅੱਛਾ।
ਜਿੱਦੇ ਲਿਆਂਦਾ ਨਾ, 21 ਮੌਤ ਆਇਆ ਸੀ।
ਹੂੰ। ਝੋਨਾ ਵੀ ਫਿਰ ਕਾਫੀ ਖੜਾ ਹੋਇਆ ਹੈ ਨਾ?
ਹਾਂ, ਝੋਨਾ ਖੜਾ ਮੇਰਾ ਆਪਦਾ ਖੜਾ 30 ਕਿੱਲੇ।
ਹੂੰ।
ਪਰ ਡਿੱਗ ਪਿਆ, ਉਹ ਖੜਾ ਨਹੀਂ ਗਿਣਿਆ ਜਾਊਗਾ। ਹੁਣ ਤਾਂ ਇਦੋਂ ਮੁਕਤ ਭਾਰਾ ਹੀ ਆਊਗਾ।
ਆਊਗਾ। ਤੇ ਉਹਦੇ ਵਿੱਚ ਜਿਹੜਾ ਹੁਣ ਝੋਨਾ ਡਿੱਗ ਪਿਆ ਤੇ ਉਹਦੇ ਫਿਰ ਝਾੜ ਵੀ ਫਰਕ ਪਊਗਾ।
ਝਾੜ ਤਾਂ ਪੰਜ ਉਹਦੇ ਵਿੱਚੋਂ ਵੇਖ ਲਓ 60 ਮਣ ਨਿਕਲਣਾ ਤਾਂ 40 ਰਹਿ ਗਿਆ।
ਹੂੰ।
ਘਾਟਾ ਹੀ ਪਊਗਾ, ਮਸ਼ੀਨ ਵਾਲਾ ਹੀ ਵੱਧ ਲਊਗਾ, ਝੋਨਾ ਵੀ ਕਾਲਾ ਹੋਊਗਾ।
ਹੂੰ।
ਜੇ ਜੋ ਪਾਣੀ ਚ ਅਸੀਂ ਲਿਆਏ ਪਾਣੀ ਚੋਂ ਵੱਢ ਕੇ ਤੇ ਰੰਗ ਵੀ ਖਰਾਬ ਹੋਊਗਾ ਝੋਨੇ ਦਾ।
ਹੂੰ। ਹੋਰ ਵੀ ਕਿਸਾਨ ਮੌਜੂਦ ਆ, ਆਪਾਂ ਉਹਨਾਂ ਨੂੰ ਪੁੱਛਦੇ ਆ। ਹਾਂਜੀ ਬਾਈ ਜੀ, ਤੁਹਾਡਾ ਕੀ ਨਾਂ ਜੀ?
ਗੁਰਮੁਖ ਸਿੰਘ ਜੀ।
ਪਰਮ ਸਿੰਘ ਜੀ, ਕਿੰਨੇ ਦਿਨਾਂ ਤੋਂ ਤੁਸੀਂ ਇੱਥੇ ਆਏ ਹੋ?
4 ਦਿਨ ਹੋ ਗਿਆ ਜੀ।
4 ਦਿਨ ਹੋ ਗਏ ਤੁਹਾਨੂੰ ਵੀ। ਤੇ ਮੋਇਸਚਰ ਕਿੰਨਾ ਸੀ ਜਦੋਂ ਤੁਸੀਂ ਆਏ ਸੀਗੇ?
22 ਮੌਕਚਲ ਸੀ।
ਅੱਛਾ, ਪਰ ਹੁਣ ਸਰਕਾਰ ਦਾ ਕਹਿਣ ਦੀ ਵੀ ਕਿਸਾਨ 17 ਵਾਲਾ ਲੈ ਕੇ ਆਉਣ, ਫਿਰ ਉਹਨੂੰ ਖੱਜਲ ਖਰਾਬੀ ਇੱਥੇ ਨਹੀਂ ਹੋਵੇਗੀ, ਪਰ ਤੁਸੀਂ ਕਾਰਨ ਕੀ ਮੰਨਦੇ ਹੋ ਤੁਹਾਨੂੰ ਪਹਿਲਾਂ ਲੈਣਾ ਲਿਆਉਣਾ ਪਿਆ?
ਤੇ ਜੀ, ਜਦੋਂ ਸਰਕਾਰਾਂ ਜਾ ਕੇ ਕਹਿਣ ਖੇਤਾਂ 'ਚ ਵੇਖਣ, ਜਦੋਂ ਉਦੋਂ ਵੱਢ ਦਿਆ ਕਰਾਂਗੇ, ਤੇ ਜਦੋਂ 5000 ਰੁਪਇਆ ਦੇ ਕੇ ਕਿੱਲੇ ਦਾ ਵਢਾਈ ਦਾ, ਉਦੋਂ ਪਤਾ ਲੱਗਦਾ ਵੀ ਕਿੰਨਾ ਰਹਿ ਗਿਆ।
ਹੂੰ। ਹੂੰ।
ਵਾਹਣ ਬਣਾਉਣੀ ਉਹ ਵੀ ਔਖਿਆਈ ਆ, ਖੋਬੇ ਦੇ ਵਿੱਚੋਂ ਵੱਢ ਕੇ ਲਿਆਈਦੇ ਆ। ਸਰਕਾਰਾਂ ਦੇ ਆਂਦੀਆਂ ਮੌਕਾ ਸਹੀ ਲਿਆਓ, ਸਹੀ ਆਉਣਾ, ਤੁਹਾਨੂੰ ਦੱਸਣ ਵੀ ਵੱਢਣਾ ਕਦੋਂ ਆ, ਮੌਕਾ ਦੇਣ ਵੀ ਕਿਹੜੇ ਟਾਈਮ ਵੱਢਣਾ, ਉਹ ਟਾਈਮ ਨਾਲ ਵੱਢ ਲਿਆ ਕਰਾਂਗੇ।
ਹੁਣ ਦੇਖੀ ਜਿਵੇਂ ਹੁਣ ਮੌਸਮ ਉੱਪਰ ਹਜੇ ਵੀ ਖਰਾਬ ਹੈਗਾ ਤੇ ਜਿਹੜਾ ਹੁਣ ਖੜਾ ਝੋਨਾ ਹੈਗਾ ਤੇ ਉਹਦਾ ਵੀ ਨੁਕਸਾਨ ਫਿਰ।
ਹਾਂਜੀ ਹਾਂਜੀ ਹਾਂਜੀ, ਉਹਦਾ ਨੁਕਸਾਨ ਕੋਈ ਪਾਣੀ ਪਾਸੋਂ ਪੈ ਜਾਂਦਾ, ਉਹ ਵੀ ਮਜਬੂਰੀ ਬਣ ਜਾਂਦੀ ਜ਼ਿਮੀਂਦਾਰਾਂ ਵੱਢਣ ਦੀ। ਹੁਣ ਲਾਗੇ ਕਿ ਬਾਪ ਦੀ ਲਾਈ ਬੈਠਾ ਤੇ ਉਹ ਇੱਕ ਮੌਕਾ ਉਧਰੋਂ ਪਾਣੀ ਪੈ ਗਿਆ ਤੇ ਫਿਰ ਵੱਢਣਾ ਕਿਹੜੇ ਹਿਸਾਬ, ਉਧਰੋਂ ਮੀਂਹ ਪਈ ਜਾਂਦਾ, ਉਧਰੋਂ ਪਾਣੀ ਪਈ ਜਾਂਦਾ ਜੀ, ਮੁਸ਼ਕਲ ਹੋਇਆ ਪਿਆ, ਚਾਰ ਚੁਫੇਰੇ ਮੁਸ਼ਕਲ ਹੋਇਆ ਪਿਆ।
ਜਿਵੇਂ ਹੁਣ ਆ ਦੇਖਿਆ ਗੱਟੇ ਜਿਹੜੇ ਭਰ ਚੁੱਕੇ ਨੇ ਹਨਾ, ਤੇ ਇਹਦੇ ਵਿੱਚ ਝੋਨਾ ਪੈ ਗਿਆ ਤੇ ਇਹਦਾ ਵੀ ਫਿਰ ਨੁਕਸਾਨ ਤਾਂ ਆੜ੍ਹਤੀਆਂ ਨੂੰ ਪਊਗਾ।
ਹਾਂਜੀ, ਨੁਕਸਾਨ ਪਊਗਾ, ਪੈਣਾ ਚ ਪੈਂਦਾ ਜੀ। ਇਹਦਾ ਹੁਣ ਇੱਕ ਮੌਕਾ ਕੋਈ ਵੀ ਚੀਜ਼ ਆ, ਕਟਾਈ ਆਉਣੀ ਹੀ ਆਉਣੀ ਆ। ਜੇ ਹੁਣ ਗੱਟੇ ਗਲ ਗਏ ਤੇ ਉਹ ਸਰਕਾਰਾਂ ਆਖਣਾ ਪੂਰਾ ਕਰਕੇ ਤੇ ਪੂਰਾ ਕਿੱਥੋਂ ਕਰਨਗੇ? ਪੂਰਾ ਹੋਣਾ ਹੀ ਨਹੀਂ। ਜੇ ਸ਼ੈੱਡ ਹੁਣ ਪਾਏ ਤੇ ਆਪੇ ਪੂਰਾ ਸਭ ਕੁਝ ਹੁੰਦਾ।
ਠੀਕ ਆ। ਜਿਹੜੀ ਸਮੱਸਿਆ ਇਸ ਵਾਰ ਮੰਡੀਆਂ ਦੇ ਵਿੱਚ ਆਈ ਹੈ, ਕਿਉਂਕਿ ਹਰ ਵਾਰ ਕਿਤੇ ਨਾ ਕਿਤੇ ਕੋਈ ਨਾ ਕੋਈ ਆਫਤ ਆ ਜਾਂਦੀ ਹੈ, ਪਰ ਇਸ ਵਾਰ ਜੋ ਪੰਜਾਬ ਤੇ ਲਗਾਤਾਰ ਆਫਤ ਆਈ ਹੈ, ਹੜ੍ਹਾਂ ਦੇ ਕਾਰਨ ਕਿਸਾਨਾਂ ਦਾ ਨੁਕਸਾਨ ਹੋਇਆ। ਲਾਓ ਕਿਸਾਨ ਜਿਨ੍ਹਾਂ ਏਰੀਆ 'ਚ ਨਹੀਂ ਸੀ ਉਹ ਉਹਨਾਂ ਦੀ ਮਦਦ ਕਰ ਰਹੇ ਸੀ, ਪਰ ਹੁਣ ਉਹਨਾਂ ਦੀ ਖੜੀਆਂ ਫਸਲਾਂ ਵੀ ਡਿੱਗ ਰਹੀਆਂ ਨੇ ਤੇ ਜਿਹੜੀ ਮੰਡੀ ਵਿੱਚ ਆਈ ਆ, ਜਿਹੜੀ ਤੁਲੀ ਹੋਈ ਆ, ਉਹ ਗੱਟੇ ਵਿੱਚ ਪਈ ਆ ਤੇ ਉਹ ਕਿਉਂਕਿ ਆੜ੍ਹਤੀਆਂ ਦੀ ਹੋ ਗਈ ਆ, ਪਰ ਉਹਨਾਂ ਦਾ ਵੀ ਜਿਹੜਾ ਆੜ੍ਹਤੀਆਂ ਦਾ ਵੀ ਨੁਕਸਾਨ ਹੋ ਰਿਹਾ, ਕਿਸਾਨਾਂ ਦਾ ਨੁਕਸਾਨ ਹੋ ਰਿਹਾ। ਪਾਣੀ ਜਿੰਨੀਆਂ ਪੱਲੀਆਂ ਪਾ ਕੇ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ ਵੀ ਜਿਹੜਾ ਨੁਕਸਾਨ ਨਾ ਹੋਵੇ, ਕਿਉਂਕਿ ਕਿਸਾਨਾਂ ਦਾ ਕਹਿਣਾ ਹੈ ਕਿ ਜੇਕਰ ਅਸੀਂ ਨਹੀਂ ਭਰਪਾਈ ਪਹਿਲਾਂ ਵੱਢ ਦੇਗੇ ਤਾਂ ਫਿਰ ਜਿਹੜਾ 17 ਮੋਚਰ ਦੀ ਗੱਲ ਸਰਕਾਰ ਕਰਦੀ ਹੈ ਉਹ ਕਿਸੇ ਹਾਲਤ ਤੱਕ ਵੀ ਨਹੀਂ ਆਉਂਦਾ। ਮੰਡੀ ਦੇ ਵਿੱਚ ਸਾਨੂੰ ਆ ਕੇ ਬੈਠਣਾ ਪੈਂਦਾ, ਚਾਰ ਚਾਰ ਦਾ ਦਿਨ ਸਮਾਂ ਹੋ ਚੁੱਕਿਆ ਹੈ ਉਹਨਾਂ ਨੂੰ ਮੰਡੀਆਂ ਦੇ ਵਿੱਚ ਬੈਠੇ ਹੋਇਆਂ ਨੂੰ। ਦੂਜੀ ਪਾਸੇ ਜੇਕਰ ਸਰਕਾਰ ਚਾਹਵੇ ਤਾਂ ਇੱਥੇ ਇੱਕ ਸ਼ੈੱਡ ਬਣਾ ਦੇਣ ਵੱਡੇ, ਜੇਕਰ ਮੰਡੀਆਂ ਦੇ ਵਿੱਚ ਸ਼ੈੱਡ ਬਣੇ ਹੋਣ ਉਹਦਾ ਵੀ ਫਾਇਦਾ ਹੋ ਜਾਂਦਾ। ਇਹ ਚੀਜ਼ ਦੇ ਵੱਖ-ਵੱਖ ਪਹਿਲੂ ਨੇ, ਸਰਕਾਰ ਆਪਣੇ ਪੱਖ ਦੱਸ ਦਿੰਦੀ ਆ, ਕਿਸਾਨ ਆਪਣਾ ਦੱਸਦੇ ਨੇ, ਪਰ ਹਾਲਾਤ ਅਸੀਂ ਇਹ ਦਿਖਾਉਣਾ ਚਾਹੁੰਦੇ ਆ ਕਿ ਇਸ ਸਮੇਂ ਮੰਡੀਆਂ ਦੇ ਵਿੱਚ ਜਾਂ ਖੇਤਾਂ ਦੇ ਵਿੱਚ ਕਿਸਾਨਾਂ ਦੇ ਹਾਲਾਤ ਇਹ ਨੇ। ਹੁਣ ਕੁਦਰਤੀ ਆਫਤ ਹੈ, ਇਸ ਤੇ ਜ਼ੋਰ ਵੀ ਨਹੀਂ ਕਿਸੇ ਦਾ ਚੱਲਦਾ, ਪਰ ਇਸ ਤੋਂ ਜਿਹੜੀ ਬਚਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਸਕਦੀ ਹੈਗੀ ਆ। ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਤੇ ਹੁਣ ਲੋਕਾਂ ਨੂੰ ਆਸਾਂ ਨੇ ਕਿ ਸਰਕਾਰ ਮੁਆਵਜ਼ਾ ਦੇਵੇ ਜਾਂ ਇਹਨਾਂ ਦਾ ਕੋਈ ਕੋਈ ਹੋਰ ਬਣਦੀ ਕੋਈ ਇੱਥੇ ਜਿਵੇਂ ਸ਼ੈੱਡ ਦੀ ਮੰਗ ਕੀਤੀ ਜਾ ਰਹੀ ਹੈ, ਇੱਥੇ ਸ਼ੈੱਡ ਬਣਾਏ ਜਾਂਦੇ ਆ। ਇਹ ਹੁਣ ਸਰਕਾਰ ਦਾ ਸਮਾਂ ਵੇਖਣ ਵਾਲਾ ਹੋਵੇਗਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੀਆਂ ਇਹਨਾਂ ਮੰਗਾਂ ਵੱਲ ਧਿਆਨ ਦਿੱਤਾ ਜਾਂਦਾ ਕਿ ਨਹੀਂ ਦਿੱਤਾ ਜਾਂਦਾ। jagbani ਟੀਵੀ ਲਈ ਜਗਤਾਰ ਸਿੰਘ।